ਜਗਜੀਤ ਡੱਲੇਵਾਲ ਨੂੰ ਡੀਐਮਸੀ ਹਸਪਤਾਲ ਚੋਂ ਡਿਸਚਾਰਜ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਹਜੇ ਵੀ ਉਹਨਾਂ ਨੇ ਭੁੱਖ ਹੜਤਾਲ ਨਹੀਂ ਛੱਡੀ। ਇਸ ਗੱਲ ਤੋਂ ਬਾਅਦ ਬੇਸ਼ੱਕ ਸਾਰੇ ਚਿੰਤਤ ਨੇ, ਪਰੰਤੂ ਉੱਥੇ ਹੌਸਲੇ ਬੁਲੰਦ ਦੇਖਣ ਨੂੰ ਮਿਲ ਰਹੇ ਨੇ। ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਹੇ ਨੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ 1 ਦਸੰਬਰ ਨੂੰ ਜਿਹੜਾ ਕਿ ਸੀਐਮ ਮਾਨ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਵੇਗਾ ਤੇ ਉੱਥੇ ਹੀ ਲਗਾਤਾਰ ਤਿੱਖੇ ਨਿਸ਼ਾਨੇ ਆ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸਾਧੇ ਜਾ ਰਹੇ ਨੇ। ਤੇ ਸ਼ੰਭੂ ਬਾਰਡਰ ਤੋਂ ਇੱਕ ਨਵਾਂ ਐਲਾਨ ਹੋਇਆ, ਸਰਵਨ ਸਿੰਘ ਪੰਧੇਰ ਦੇ ਵੱਲੋਂ ਜਥੇਬੰਦੀਆਂ ਨੂੰ ਸੁਨੇਹਾ ਲਗਾਇਆ ਗਿਆ ਹੈ ਤੇ ਉੱਥੇ ਹੀ ਦੋਵਾਂ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਰਵਨ ਸਿੰਘ ਪੰਧੇਰ ਦਾ ਕੀ ਕਹਿਣਾ ਹੈ।
ਅੱਜ ਜੋ ਪ੍ਰਸਥਿਤੀਆਂ ਨੇ, ਲਗਭਗ 292 ਦਿਨ ਮੋਰਚੇ ਨੂੰ ਚੱਲਦਿਆਂ ਹੋ ਗਏ ਆ ਔਰ ਅਸੀਂ ਤੁਹਾਨੂੰ ਜਿਹੜੀਆਂ ਮੌਕੇ ਦੀਆਂ ਅਪਡੇਟਾਂ ਨੇ ਉਹ ਦਿੰਦੇ ਰਹਿੰਦੇ ਹੁੰਨੇ ਆ ਕਿ ਮੋਰਚੇ ਤੇ ਕੀ ਬਣ ਰਿਹਾ ਵਾ, ਕੀ ਗੱਲਬਾਤ ਹੋ ਰਹੀ ਆ, ਕੀ ਨਹੀਂ ਹੋ ਰਹੀ ਆ। ਇਸ ਕਰਕੇ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਦੇਸ਼ ਦੁਨੀਆ ਤੱਕ ਜਿਹੜੀ ਆ ਉਹ ਗੱਲ ਪੁੱਜ ਜਾਵੇ। ਕੱਲ ਜਿੱਦਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਵਾ ਉਹ ਲੋਕਾਂ ਦੇ ਦਬਾਅ ਹੇਠ ਭਗਵੰਤ ਮਾਨ ਦੀ ਸਰਕਾਰ ਨੇ ਕੇਰਾਂ ਇਸ ਮੋਰਚੇ ਨੂੰ ਫੇਲ ਕਰਨ ਵਾਸਤੇ ਜਿਵੇਂ ਖਨੌਰੀ ਬਾਰਡਰ ਤੋਂ ਉਹਨਾਂ ਨੂੰ ਰਾਤ 2:30 ਵਜੇ ਉਹਨਾਂ ਦਾ ਜਿੱਥੇ ਬੈਠੇ ਸੀ ਉਹ ਤੋੜ ਕੇ ਔਰ ਜਿਵੇਂ ਬੰਦੀ ਬਣਾ ਕੇ ਡੀਐਮਸੀ ਲੁਧਿਆਣੇ ਚ ਲਿਆਂਦਾ ਗਿਆ ਸੀ ਔਰ ਲਗਭਗ 2-3 ਦਿਨ ਉਹਨਾਂ ਨੂੰ ਕਿਸੇ ਨੂੰ ਨਹੀਂ ਮਿਲਣ ਦਿੱਤਾ ਗਿਆ। ਇੱਕ ਕਿਸਮ ਦਾ ਮੋਰਚਾ ਭਗਵੰਤ ਮਾਨ ਸਰਕਾਰ ਨੇ ਫੇਲ ਹੀ ਕਰਤਾ ਸੀਗਾ, ਪਰ ਦੋਵਾਂ ਫੋਰਮਾਂ ਦੀ ਸਿਆਣੀ ਲੀਡਰਸ਼ਿਪ ਨੇ ਸਿਆਣਪ ਨਾਲ ਉਹਨਾਂ ਦੇ ਥਾਂ ਹਰਦੋ ਝੰਡੇ ਸਾਹਿਬ ਨੂੰ ਮਰਨ ਵਰਤ ਤੇ ਬਹਾਲਤਾ। ਮੋਰਚਾ ਕੰਟੀਨਿਊਟੀ ਹੋ ਗਿਆ, ਮੋਰਚਾ ਚੱਲ ਪਿਆ ਜੀ, ਅੱਗੇ ਵੱਧ ਗਿਆ। ਉਦੋਂ ਗਾਹਾਂ ਫਿਰ ਅੱਗੇ ਚੱਲਦਾ ਗਿਆ ਪ੍ਰੋਗਰਾਮ, ਆਪਾਂ ਤਿਆਰੀਆਂ ਕਰਾਈਆਂ ਕਿਉਂਕਿ ਇੱਧਰ 6 ਦਾ ਆਪਣੀ ਤਿਆਰੀ ਸੀਗੀ ਸਾਰੇ ਤੇ ਆਪਾਂ ਪੰਜਾਬ 'ਚ ਤਿਆਰੀਆਂ ਕਰਾਈਆਂ, ਮੋਰਚੇ ਬਾਅਦ ਚ ਆਉਣਾ। ਔਰ ਉਦੋਂ ਗਾਹਾਂ ਫਿਰ ਜਦੋਂ ਇੱਕ ਅੱਜ ਦੇ ਦਿਨ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਸੰਗਰੂਰ ਉਹਨਾਂ ਦੀ ਰਿਹਾਇਸ਼ ਆ, ਉਹ ਸੰਗਰੂਰ ਵਾਲੀ ਰਿਹਾਇਸ਼ ਦਾ ਅੱਜ ਘਿਰਾਓ ਕਰਨਾ ਸੀ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੇ, ਤਾਂ ਉਹਦੇ ਦਬਾਅ ਹੇਠ ਕੱਲ ਜਿਹੜੀ ਖਨੌਰੀ ਬਾਰਡਰ ਤੇ ਮੀਟਿੰਗ ਹੋਈ ਪੁਲਿਸ ਪ੍ਰਸ਼ਾਸਨ ਨਾਲ, ਅਧਿਕਾਰੀਆਂ ਨਾਲ, ਦੋਵਾਂ ਫੋਰਮਾਂ ਦੀ ਸਾਰੇ ਲੀਡਰਸ਼ਿਪ ਸੀਗੀ ਦੋਵਾਂ ਫੋਰਮਾਂ ਦੀ, ਉਹਦੇ ਵਿੱਚ ਉਹਨਾਂ ਨੂੰ ਰਿਹਾਈ ਦੀ ਜਿਹੜੀ ਆ ਉਹ ਗੱਲ ਪ੍ਰਵਾਨ ਕਰ ਲਈ ਗਈ। ਔਰ ਮੇਰੇ ਸਮੇਤ ਬਹੁਤ ਸਾਰੇ ਲੀਡਰ ਕੱਲ ਲੁਧਿਆਣੇ ਡੀਐਮਸੀ ਚ ਪਹੁੰਚ ਕੇ ਉਹਨਾਂ ਨੂੰ ਰਿਹਾ ਕਰਕੇ ਇਸ ਵੇਲੇ ਉਹ ਖਨੌਰੀ ਤੇ ਚਲੇ ਗਏ ਆ ਔਰ ਅਸੀਂ ਇਸ ਵੇਲੇ ਸ਼ੰਭੂ ਬਾਰਡਰ ਤੋਂ ਬੋਲ ਰਹੇ ਹਾਂ। ਸੋ ਕਹਿ ਲਓ ਵੀ ਇੱਕ ਵਾਰੀ ਥੁੱਕ ਕੇ ਚੱਟਣਾ ਪੈ ਗਿਆ ਇੱਕ ਵਾਰੀ ਜਦੋਂ ਸੋਚਿਆ ਉਹਨਾਂ ਨੇ, ਔਰ ਪੂਰੇ ਪੰਜਾਬ ਦੇ ਵਿੱਚ ਦੋਵਾਂ ਮੋਰਚਿਆਂ ਦੇ ਦੋਵਾਂ ਐਲਾਨਾਂ ਦੀ ਘਰ ਘਰ ਚਰਚਾ ਹੋ ਰਹੀ ਸੀ, ਦਿੱਲੀ ਕੂਚ ਦੀ ਔਰ ਮਰਨ ਵਰਤ ਦੀ, ਔਰ ਜੋ ਪੰਜਾਬ ਸਰਕਾਰ ਨੇ ਕੀਤਾ ਉਹਦੀ ਵੀ ਚਰਚਾ ਘਰ ਘਰ ਹੋ ਰਹੀ ਸੀ। ਤੋਂ ਲੋਕਾਂ ਨੇ ਥੂ ਥੂ ਕੀਤਾ ਭਗਵੰਤ ਮਾਨ ਸਰਕਾਰ ਤੇ, ਔਰ ਲੋਕਾਂ ਦੇ ਦਬਾਅ ਹੇਠ, ਪੰਜਾਬੀਆਂ ਦੇ ਦਬਾਅ ਹੇਠ ਰੋਸ ਵਹਿੰਦਿਆਂ ਹੋਇਆਂ ਸੱਤਾ 'ਚ ਬੈਠੇ ਹਾਕਮ ਵੇਖਦੇ ਹੁੰਦੇ ਆ ਵੀ ਇਹਦੇ ਨਾਲ ਨੁਕਸਾਨ ਕਿੰਨਾ ਹੋ ਗਿਆ। ਭਾਵੇਂ ਦਿੱਲੀ ਦਰਬਾਰ ਤੇ ਕਹਿਣ ਤੇ ਸਾਡੇ ਤੇ ਵਾਰ ਹੋਇਆ, ਉਹ ਤੋਂ ਬਾਅਦ ਉਹਨਾਂ ਨੇ ਪਿੱਛੇ ਹਟਣਾ ਸ਼ੁਰੂ ਕੀਤਾ। ਚੰਗੀ ਗੱਲ ਸੀ। ਦੇਖੋ, ਸਾਡੀਆਂ 12 ਦੀਆਂ 12 ਮੰਗਾਂ ਦਿੱਲੀ ਸਰਕਾਰ ਨਾਲ ਆ, ਉਹਨਾਂ ਚੋਂ ਕੋਈ ਮੰਗ ਪੰਜਾਬ ਨਾਲ ਨਹੀਂ ਹੈ। ਔਰ ਜਦੋਂ ਦਿੱਲੀ ਸਰਕਾਰ ਨਾਲ ਸੰਘਰਸ਼ ਕਰ ਰਹੇ ਆ ਤੇ ਆਪਾਂ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਨਹੀਂ ਸੀ ਖੋਲ੍ਹਣਾ ਚਾਹੁੰਦੇ, ਔਰ ਹੁਣ ਸਾਨੂੰ ਪੰਜਾਬ ਸਰਕਾਰ ਦੇ ਖਿਲਾਫ ਵੀ ਮੋਰਚਾ ਖੋਲ੍ਹਣਾ ਪੈ ਗਿਆ ਵੀ ਇਹ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਕਿਸਾਨ ਮਜ਼ਦੂਰਾਂ ਦੇ ਹੱਕ 'ਚ ਆ, ਤੁਸੀਂ ਜਿਵੇਂ ਮਰਜ਼ੀ ਸੰਘਰਸ਼ ਕਰੋ, ਅਸੀਂ ਸਹਿਯੋਗੀ ਹਾਂ ਤੁਹਾਡੇ ਜੀ, ਤੁਹਾਡਾ ਕੇਂਦਰ ਨਾਲ ਲੜਾਈ ਆ। ਉਹ ਕੇਂਦਰ ਦੇ ਨਾਂ ਲਾ ਕੇ ਸਾਡੇ ਨਾਲ ਸੰਘਰਸ਼ ਆ ਗਏ, ਟਸਲ ਕਰਨ ਆ ਗਏ। ਤੋ ਇਹ ਲੋਕਾਂ ਦੀ ਬਹੁਤ ਵੱਡੀ ਜਿੱਤ ਹੈ, ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਆ। ਔਰ ਅਸੀਂ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਾਰੇ ਪੰਜਾਬ ਜਿਹੜੇ ਇਕੱਠ ਹੋਏ ਤੇ ਅੰਮ੍ਰਿਤਸਰ 'ਚ ਖਜਾਲੇ ਸੀ, ਕਿਹਾ ਸੀ ਵੀ ਇਹਦਾ ਦਬਾਅ ਪਾਊ ਪੂਰੇ ਦੇਸ਼ ਦੇ ਵਿੱਚ। ਉਹ ਦਬਾਅ ਅਸੀਂ ਦੇਖਿਆ ਹੈਗਾ ਜਦੋਂ ਲੋਕਾਂ ਦੀ ਲਾਮਬੰਦੀ ਵੱਧ ਰਹੀ ਸੀ ਹੈਗੀ। ਔਰ ਇਹ ਤੋਂ ਗਾਹਾਂ ਜਿਹੜੀਆਂ 12 ਦੀਆਂ 12 ਮੰਗਾਂ ਨੇ ਉਹ ਸਟੈਂਡ ਕਰ ਰਹੀਆਂ ਨੇ। ਹਲੇ 12 ਦੀਆਂ 12 ਨਹੀਂ ਮੰਗਾਂ ਨਹੀਂ ਖਤਮ ਹੋਈਆਂ ਹੈਗੀਆਂ। MSP legal guarantee ਕਾਨੂੰਨ ਉਹ ਜਿਉਂ ਦਾ ਤਿਉਂ ਆ। ਤੁਹਾਨੂੰ ਵੀ ਲੱਗਦਾ ਹੋਊ ਵੀ 10 ਮਹੀਨੇ ਯਾਰ ਹੋ ਗਏ ਆ, ਇਹ ਮੰਗ ਕਿਉਂ ਨਹੀਂ ਮੰਗਦੇ ਹੈਗੇ? ਇਹ ਮੰਗ ਛੋਟੀ ਹੈ ਹੀ ਨਹੀਂ ਹੈ। ਇਹ ਮੰਗ ਖੇਤੀ ਸੈਕਟਰ, ਨਸਲਾਂ ਤੇ ਫਸਲਾਂ, ਸਾਡੀਆਂ ਜ਼ਮੀਨਾਂ ਰਹਿਣਗੀਆਂ ਕਿ ਨਹੀਂ ਰਹਿਣਗੀਆਂ, ਨਸਲ ਫਸਲ ਰਹੂਗੀ ਕਿ ਨਹੀਂ ਰਹੂਗੀ, ਖੇਤੀ ਮੰਡੀ ਬਚੂਗੀ ਕਿ ਨਹੀਂ ਬਚੂਗੀ, ਇਹ ਸਾਰੇ ਸਵਾਲਾਂ ਦੇ ਜਵਾਬ MSP ਖਰੀਦ ਦੀ ਗਰੰਟੀ ਦੇ ਕਾਨੂੰਨ ਨੇ ਦੇਣੇ ਆ। ਇਹ ਛੋਟਾ ਮਸਲਾ ਨਹੀਂ ਹੈ, ਕਿਉਂਕਿ ਕਾਰਪੋਰੇਟ ਜਿਹੜੇ ਨੇ, ਜਿਹੜੇ ਵਰਲਡ ਬੈਂਕ ਦੀਆਂ, ਮੁਦਰਾ ਕੋਸ਼ ਫੰਡ ਦੀਆਂ ਜਾਂ ਇਹ ਤੋਂ ਗਾਹਾਂ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੇ, ਉਹ ਕਹਿ ਰਹੀਆਂ ਨੇ ਵੀ ਅਸੀਂ ਜਿਹੜੀ ਭਾਰਤ ਦੀ ਖੇਤੀ ਮੰਡੀ ਆ ਉਹਦੇ ਤੇ ਕਬਜ਼ਾ ਕਰਨਾ ਵਾ, ਪੂਰੀ ਦੁਨੀਆ ਦਾ ਮਾਲ ਇੱਥੇ ਲਿਆ ਕੇ ਖੇਤੀ ਸੈਕਟਰ ਨੂੰ ਡੰਪ ਕਰਨਾ ਔਰ ਹਿੰਦੁਸਤਾਨ ਦੀ ਜਿਹੜੀ ਖੇਤੀ ਸੈਕਟਰ ਹੈ ਉਹਦੇ ਤੇ ਕਬਜ਼ਾ ਕਰਨਾ ਵਾ। ਹਿੰਦੁਸਤਾਨ ਦੇ ਖੇਤੀ ਸੈਕਟਰ ਤੇ ਵਪਾਰੀਆਂ ਦਾ ਜ਼ਿਆਦਾਤਰ ਕਬਜ਼ਾ ਹੀ ਆ। ਕੱਲਾ ਪੰਜਾਬ, ਹਰਿਆਣਾ, ਕੁਛ ਹਿੱਸਾ ਯੂਪੀ ਦਾ, ਜਿੱਥੇ ਕਣਕ ਤੇ ਝੋਨੇ ਦੀ ਖਰੀਦ ਹੁੰਦੀ ਆ, ਉਹ ਖਰੀਦ ਦੇ ਵਿੱਚ ਵੀ ਵਿਘਨ ਪੈਂਦੇ। ਜਿਵੇਂ ਪੰਜਾਬ ਦੇ ਵਿੱਚ ਐਤਕੀਂ ਝੋਨਾ ਰੁਲਿਆ, 500-600 ਰੁਪਇਆ ਘੱਟ ਮਿਲਿਆ ਪ੍ਰਤੀ ਕੁਇੰਟਲ, ਤੁਹਾਨੂੰ ਪਤਾ ਹੀ ਆ। ਤੇ ਬਾਜ਼ਾਰ ਤੇ ਕਿੰਨਾ ਦਾ ਕਬਜ਼ਾ? ਵਪਾਰੀ ਦਾ, ਸੈਲਰ ਮਾਲਕਾਂ ਦਾ, ਕਾਰਪੋਰੇਟ ਦਾ। ਤੋਂ ਅੰਬਾਨੀ ਅਡਾਨੀ ਹੁਣੀ ਹਰੇਕ ਬੇਰਾਂ ਤੋਂ ਲੈ ਕੇ, ਸੇਵਾਂ ਤੋਂ ਲੈ ਕੇ, ਕੇਲਿਆਂ ਤੋਂ ਲੈ ਕੇ, ਇਹ ਜੀ ਕਾਲੀ ਮਿਰਚ ਲੈ ਲਓ, ਚਾਹ ਪੱਤੀ ਲੈ ਲਓ, ਸਾਰਾ ਅਨਾਜ ਸਾਰੇ ਕਾਸੇ ਤੇ ਕਬਜ਼ਾ ਚਾਹੁੰਦੇ ਬਾਈ।
ਵੀ ਹਰ ਇੱਕ ਚੀਜ਼ ਦਾ ਕੱਚੇ ਮਾਲ ਤੇ ਸਾਡਾ ਕਬਜ਼ਾ ਹੋ ਜੇ। ਉਹ ਪੂਰਾ ਜ਼ੋਰ ਲਾਉਂਦੇ ਵੀ ਸਾਡਾ ਕੱਚੇ ਮਾਲ ਤੇ ਕਬਜ਼ਾ ਹੋਵੇ, ਤੋਂ ਲੱਗੇ ਹੋਏ ਆ। ਤੋਂ ਕੱਚਾ ਮਾਲ ਅਸੀਂ ਪੈਦਾ ਕਰਦੇ ਆ ਅਨਾਜ ਦੇ ਰੂਪ ਵਿੱਚ। ਅਸਲ ਐਮਐਸਪੀ ਲੀਗਲ ਗਰੰਟੀ ਕਾਨੂੰਨ ਜੇ ਬਣ ਜਾਵੇ ਔਰ ਜਿੱਧਰ ਅਸੀਂ ਲੱਗੇ ਹੋਏ ਆ, ਫਿਰ ਇਹ ਖੇਤੀ ਮੰਡੀ ਪ੍ਰਾਈਵੇਟ ਹੋਣ ਤੋਂ ਬਚਾਈ ਜਾ ਸਕਦੀ ਹੈ। ਫਿਰ ਜਿਹੜੇ ਸੈਲੋ ਗੋਦਾਮ ਅੰਬਾਨੀਆਂ ਨੇ ਲਾਏ ਆ, ਸ਼ਾਇਦ ਉਹ ਸਾਡੀ ਖੇਤੀ ਮੰਡੀ ਨਾ ਖਾ ਸਕਣ। ਇਸ ਕਰਕੇ ਵੱਡੀ ਮੰਗ ਜਿਉਂ ਦੀ ਤਿਉਂ ਆ। ਪੰਜਾਬੀਓ, 15 ਸਾਲਾਂ ਤੱਕ ਪੰਜਾਬ ਦਾ ਪਾਣੀ ਜਾ ਰਿਹਾ, ਇਹ ਪਾਣੀ ਨਹੀਂ ਰਹਿਣਾ ਹੈਗਾ। ਤੋਂ ਪਾਣੀ ਜੇ ਦੂਜੀਆਂ ਫਸਲਾਂ, ਤੇਲ ਬੀਜ ਸਾਨੂੰ ਬੀਜਣ ਨੂੰ ਮਿਲ ਜਾਣ, ਦਾਲਾਂ ਸਾਨੂੰ ਬੀਜਣ ਨੂੰ ਮਿਲ ਜਾਣ, ਬਾਕੀ ਫਸਲਾਂ ਮਿਲ ਜਾਣ, ਫਿਰ ਝੋਨੇ ਵਾਲੇ ਚੱਕਰ ਚੋਂ ਤਾਂ ਹੀ ਨਿਕਲਾਂਗੇ ਨਾ। ਇਹ ਗੱਲ ਜੁੜੀ ਹੋਈ ਆ ਨਾ। ਉਦਾਂ ਡਿਵਰਸੀਫਿਕੇਸ਼ਨ, ਬਦਲਵੀਂ ਖੇਤੀ, ਜੋ ਮਰਜ਼ੀ ਰੌਲਾ ਪਾਈ ਜਾਣ, ਉਹਦਾ ਕੀ ਫਾਇਦਾ ਹੈਗਾ? ਇਸ ਕਰਕੇ ਇਹ ਤੁਹਾਡੀ ਜ਼ਿੰਦਗੀ ਮੌਤ ਨਾਲ ਜੁੜੀ ਹੋਈ ਮੰਗ ਆ, ਛੋਟੀ ਮੰਗ ਨਹੀਂ ਹੈਗੀ ਐਮਐਸਪੀ ਲੀਗਲ ਗਰੰਟੀ ਕਾਨੂੰਨ। ਇਹ ਤੋਂ ਗਾਂਹ ਜਿਹੜੀ ਹੁਣ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਨੇ ਆਪਣੀ ਰਿਪੋਰਟ ਵਿੱਚ ਲਿਖਤਾ ਵੀ 1996 ਤੋਂ ਲੈ ਕੇ ਅੱਜ ਤੱਕ 4 ਲੱਖ ਖੇਤ ਮਜ਼ਦੂਰ ਤੇ ਕਿਸਾਨ ਖੁਦਕੁਸ਼ੀਆਂ ਕਰ ਗਏ। ਠੀਕ ਹੈ ਜੀ। ਉਹਦੇ ਵਿੱਚ ਇਹ ਆ ਵੀ ਕਿਉਂ ਵੀ ਸਾਡਾ ਲਾਗਤ ਖਰਚਾ ਜ਼ਿਆਦਾ, ਬਾਜ਼ਾਰ ਵਿੱਚ ਵਿਕਣ ਵਾਲੀ ਫਸਲ ਘੱਟ ਕੀਮਤ ਤੇ ਵਿਕਦੀ ਹੈਗੀ ਹੈ। ਤਾਂ ਕਹਿੰਦੇ ਆ ਵੀ ਅਸੀਂ ਸਿਫਾਰਿਸ਼ ਕਰਦੇ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ, ਜਿਹੜਾ ਖਰੀਦ ਫਸਲ ਨੂੰ ਖਰੀਦ ਕਰਨ ਦੀ ਗਰੰਟੀ ਵਾਲੀ ਚੀਜ਼, ਉਹ ਕੇਂਦਰ ਸਰਕਾਰ ਇੱਥੇ ਵਿਚਾਰ ਕਰਕੇ ਪੂਰਾ ਕਰੇ। ਕਿਸਾਨਾਂ ਦੀ ਮੰਗ ਇਹ ਵਾਜਬ ਆ। ਇਹ ਤੋਂ ਗਾਹਾਂ ਜਿੱਥੇ ਡਬਲ ਇੰਜਨ ਵਾਲੀ ਸਰਕਾਰ ਆ ਹਰਿਆਣੇ ਦੇ ਵਿੱਚ, ਕਿੰਨਾ ਦਾਅਵਾ ਆਉਂਦਾ, ਖੱਟੜ ਸਾਹਿਬ ਹੁਣੀ ਸੀ, ਹੁਣ ਸੈਣੀ ਸਰਕਾਰ ਆ, ਪ੍ਰਧਾਨ ਮੰਤਰੀ ਮੋਦੀ ਜੀ, ਬੜੇ ਭਾਜਪਾ ਦੇ ਪ੍ਰਵਕਤਾ ਪੰਜਾਬ ਦੇ ਚੈਨਲ ਚੁੱਕਣ ਲਈ ਲਾਏ ਹੁੰਦੇ ਉਹਨਾਂ ਨੇ। ਤੁਸੀਂ ਦੇਖੋ, ਜਿਹੜਾ ਉਹ ਕਮੇਟੀ ਨੇ ਰਿਪੋਰਟ ਦਿੱਤੀ ਆ, ਉਹ ਹਰਿਆਣੇ ਦੇ ਸਿਰ 76,000 ਕਰੋੜ ਰੁਪਏ ਦਾ ਕਰਜ਼ਾ ਕੱਢਿਆ ਉਹਨਾਂ ਨੇ ਕਿਸਾਨਾਂ ਸਿਰ ਹਰਿਆਣੇ ਦੇ, ਔਰ ਪੰਜਾਬ ਦੇ ਵਿੱਚ 73,000 ਕਰੋੜ ਰੁਪਇਆ ਕਰਜ਼ਾ। ਪੰਜਾਬ ਦਾ ਕਰਜ਼ਾ ਘੱਟ ਹੈ, ਹਰਿਆਣੇ ਦਾ ਕਰਜ਼ਾ ਜ਼ਿਆਦਾ। ਉਹ ਭਾਈ ਤੁਸੀਂ ਇੰਨਾ ਵਿਕਾਸ ਕਰਤਾ, ਕਹਤੇ ਭਾਵੰਤਰ ਯੋਜਨਾ ਤਹਿਤ ਅਸੀਂ ਜੀ ਇੰਨੀਆਂ ਫਸਲਾਂ ਦੀ ਦੇਤੀ, ਹੁਣ ਜੀ 24 ਫਸਲਾਂ ਦੀ ਗਰੰਟੀ ਦਾਂਗੇ। ਤੇ ਜਿਹੜਾ ਨੋਟਾਂ ਦੀ ਕਮਾਈ ਆਈ ਆ ਹਰਿਆਣੇ ਦੇ ਕਿਸਾਨਾਂ ਤੋਂ, ਉਹ ਲੈ ਕੌਣ ਗਿਆ? ਹਰਿਆਣੇ 'ਚ ਕਿਹੜਾ ਝੋਨਾ ਨਹੀਂ ਰੁਲਿਆ? ਰੁਲਿਆ। ਇਹਦਾ ਮਤਲਬ ਉਹਨਾਂ ਦੇ ਅਖੌਤੀ ਦਾਅਵੇ ਵਿਕਾਸ ਦੇ ਇਹ ਗੱਲ ਨਾ ਕੰਟਰਡਿਕਟ ਕਰਦੇ ਆ, ਉਹ ਠੀਕ ਨਹੀਂ ਹੈਗੇ। ਇਸੇ ਤਰ੍ਹਾਂ ਪੰਜਾਬ ਦੇ ਅਖੌਤੀ ਵਿਕਾਸ ਦੇ ਦਾਅਵੇ ਕਿਸਾਨਾਂ ਦੇ ਕਰਜ਼ਈ ਹੋਣ ਦੇ ਵੱਤ ਸਬੂਤ ਨੇ। ਭਾਵੇਂ ਅਸੀਂ ਕਿਸੇ ਇੱਕ ਸਰਕਾਰ ਨੂੰ ਦੋਸ਼ੀ ਨਹੀਂ ਮੰਨ ਸਕਦੇ, ਇਹ ਕਰਜ਼ਾਈ ਹੋਣ ਦਾ ਸਿਲਸਿਲਾ ਪਿਛਲੇ 30-40 ਸਾਲਾਂ ਤੋਂ ਹੈਗਾ ਵਾ। ਘਾਟੇਬੰਦੀ ਖੇਤੀ ਹੈਗੀ ਆ, ਇੱਕ ਦਿਨ 'ਚ ਨਹੀਂ ਹੋਈ ਹੋਈ, ਇਹ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਕਰਕੇ ਹੋਈ ਹੋਈ ਆ। ਇਹ ਦੂਜੀ ਵੱਡੀ ਮੰਗ ਆ। C250 ਦੇ ਅਨੁਸਾਰ ਫਸਲਾਂ ਦੇ ਭਾਅ, ਇਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ। ਸੁਪਰੀਮ ਕੋਰਟ 'ਚ ਮੁੱਕਰ ਗਏ ਨੇ ਮੋਦੀ ਸਾਹਿਬ, ਹਲਫਨਾਮਾ ਦਾਇਰ ਕਰਤਾ ਸੀ ਵੀ ਅਸੀਂ ਨਹੀਂ ਦੇ ਸਕਦੇ।